ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਪਤਾ ਹੈ ਕਿ 1984 ਦੇ ਵਿੱਚ ਜੂਨ ਦੇ ਮਹੀਨੇ 'ਚ ਭਾਰਤ ਦੀ ਫੌਜ ਨੇ ਸ਼੍ਰੀ ਦਰਬਾਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਲਾਵਾ ਹੋਰ 38 ਗੁਰਦੁਆਰਿਆਂ ਦੇ ਉੱਤੇ ਹਮਲਾ ਕੀਤਾ ਸੀਗਾ ਔਰ ਉਸ ਫੌਜੀ ਹਮਲੇ ਦੇ ਦੌਰਾਨ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਾਡੇ ਸਿੰਘ, ਸਿੰਘਣੀਆਂ, ਭੁਜੰਗੀਆਂ, ਬਜ਼ੁਰਗ, ਮਾਤਾਵਾਂ ਸ਼ਹੀਦ ਹੋ ਗਈਆਂ ਸੀਗੀਆਂ। ਇਹ 1 ਜੂਨ ਤੋਂ ਇਹ ਹਮਲਾ ਆਰੰਭ ਹੋਇਆ ਸੀਗਾ। ਉਸ ਵੇਲੇ ਸੀਆਰਪੀਐਫ ਅਤੇ ਨੀਮ ਫੌਜੀ ਦਸਤਿਆਂ ਨੇ ਦਰਬਾਰ ਸਾਹਿਬ ਦੇ ਉੱਤੇ ਅਤੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਹਮਲਾ ਕੀਤਾ ਸੀਗਾ। ਉਸ ਹਮਲੇ ਨੂੰ ਅੱਜ 40 ਸਾਲ ਹੋ ਗਏ ਨੇ ਔਰ ਉਸ ਵੇਲੇ ਜਿਸ ਵੇਲੇ ਹਮਲਾ ਕੀਤਾ ਗਿਆ ਸੀਗਾ ਦਰਬਾਰ ਸਾਹਿਬ ਦੇ ਉੱਤੇ ਤੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ, ਤੇ ਮੋਰਚੇਬੰਦੀ ਜਿਹੜੀ ਸੀਗੀ ਥਾਂ ਥਾਂ ਦੇ ਉੱਤੇ ਕੀਤੀ ਗਈ ਸੀਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਉਸ ਵੇਲੇ ਜਥੇਦਾਰ ਸੁਖਦੇਵ ਸਿੰਘ ਬੱਬਰ, ਬੱਬਰ ਖਾਲਸਾ ਇੰਟਰਨੈਸ਼ਨਲ ਦੇ ਮੁਖੀ ਦੀ ਵਿਉਂਤਬੰਦੀ ਦੇ ਅਨੁਸਾਰ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਮੋਰਚਾਬੰਦੀ ਕੀਤੀ ਹੋਈ ਸੀਗੀ ਔਰ ਉਸ ਮੋਰਚਾਬੰਦੀ ਦਾ ਜਿਸ ਵੇਲੇ ਜਵਾਬ ਦਿੱਤਾ ਗਿਆ ਤਾਂ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਭਾਈ ਮਹਿੰਗਾ ਸਿੰਘ ਬੱਬਰ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਦੀ ਉੱਪਰਲੀ ਮੰਜ਼ਿਲ ਤੋਂ ਸ਼ਹੀਦ ਹੋ ਗਏ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਥੇ ਵੱਲੋਂ ਅਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਥਾਂ ਥਾਂ ਤੇ ਉੱਤੇ ਮੋਰਚਾਬੰਦੀ ਕੀਤੀ ਗਈ ਸੀਗੀ। ਹਰ ਜਥੇਬੰਦੀ ਨੇ ਆਪਣੇ ਆਪਣੇ ਵੱਲੋਂ ਸਰਕਾਰ ਵੱਲੋਂ ਕੀਤੀ ਗਈ ਗੋਲੀਬਾਰੀ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਭਾਈ ਮਹਿੰਗਾ ਸਿੰਘ ਜੀ ਬੱਬਰ 1 ਜੂਨ 1984 ਨੂੰ ਸ਼ਹੀਦ ਹੋਏ ਔਰ ਉਹਨਾਂ ਦੀ ਸ਼ਹਾਦਤ ਅਤੇ ਸਮੂਹ ਸ਼ਹੀਦ ਸਿੰਘਾਂ ਦੀ ਸ਼ਹਾਦਤ, ਜਿਨ੍ਹਾਂ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ ਅਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸੀਗੇ, ਉਹਨਾਂ ਸਾਰੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ 1 ਜੂਨ 1984 ਤੋਂ ਅੱਜ 40 ਸਾਲ ਹੋ ਚੱਲੇ ਨੇ। ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਜਿਹੜੀਆਂ ਨੇ, ਇਸ ਘੱਲੂਘਾਰੇ ਨੂੰ ਬੜੇ ਸਤਿਕਾਰ ਅਦਬ ਦੇ ਨਾਲ ਮਨਾਉਂਦੀਆਂ ਨੇ, ਕਿਉਂਕਿ ਇਹ ਜੋ ਜ਼ਖਮ ਸਰਕਾਰ ਨੇ ਸਾਨੂੰ ਦਿੱਤੇ ਨੇ, ਇਹ ਜ਼ਖਮ ਕਦੀ ਵੀ ਭਰੇ ਨਹੀਂ ਜਾ ਸਕਦੇ। ਔਰ ਇਹਨਾਂ ਜ਼ਖਮਾਂ ਦੀ ਜਿਹੜੀ ਚੀਸ ਹੈ, ਜਿਹੜਾ ਦਰਦ ਹੈ, ਉਹ ਦਰਦ ਅੱਜ ਵੀ ਸਾਰੀ ਸਿੱਖ ਕੌਮ ਹੰਢਾ ਰਹੀ ਹੈ। ਔਰ ਉਸ ਸਮੇਂ ਤੋਂ ਲੈ ਕਰਕੇ ਹੁਣ ਤੱਕ ਲਗਾਤਾਰ ਸਿੱਖ ਸੰਘਰਸ਼ ਜਿਹੜਾ ਹੈ ਚੱਲ ਰਿਹਾ ਹੈ ਆਪਣੀ ਕੌਮ ਦੀ ਆਜ਼ਾਦੀ ਦੇ ਵਾਸਤੇ। ਸੋ ਭਾਈ ਮਹਿੰਗਾ ਸਿੰਘ ਜੀ ਬੱਬਰ ਦੀ ਯਾਦ ਨੂੰ ਸਮਰਪਿਤ 31 ਮਈ ਨੂੰ ਸ੍ਰੀ ਅਖੰਡ ਪਾਠ ਸਾਹਿਬ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਰੱਖੇ ਜਾਣਗੇ, ਜਿਨ੍ਹਾਂ ਦੇ ਭੋਗ 2 ਜੂਨ ਨੂੰ ਸਵੇਰੇ 7 ਵਜੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਪਾਏ ਜਾਣਗੇ। ਉਪਰੰਤ ਕੀਰਤਨ ਹੋਏਗਾ ਅਤੇ ਬਾਅਦ ਦੇ ਵਿੱਚ ਸਾਰੀਆਂ ਸੰਗਤਾਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣਗੀਆਂ। ਉੱਥੇ ਅਰਦਾਸ ਬੇਨਤੀ ਕੀਤੀ ਜਾਵੇਗੀ ਸਮੂਹ ਸਿੰਘਾਂ ਦੀ ਸ਼ਹੀਦਾਂ ਦੀ ਯਾਦ ਦੇ ਵਿੱਚ। ਇਹ ਸਾਰਾ ਪ੍ਰੋਗਰਾਮ ਜਿਹੜਾ ਹੈ, ਅਸੀਂ ਹਰ ਸਾਲ 1 ਜੂਨ ਨੂੰ ਮਨਾਉਂਦੇ ਹਾਂ, ਲੇਕਿਨ ਕਿਉਂਕਿ 1 ਜੂਨ ਨੂੰ ਇਸ ਵਾਰ 2024 ਨੂੰ ਪੂਰੇ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਨੇ, ਸ਼ਹੀਦ ਪਰਿਵਾਰਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ। ਮੇਰੇ ਨਾਲ ਭਾਈ ਸਤਨਾਮ ਸਿੰਘ ਜੀ ਖੰਡਾ ਪੰਜਾਂ ਪਿਆਰਿਆਂ ਚੋਂ, ਭਾਈ ਮਹਾਵੀਰ ਸਿੰਘ ਜੀ ਸੁਲਤਾਨਵਿੰਡ, ਡਾਕਟਰ ਸੁਖਦੇਵ ਸਿੰਘ ਜੀ ਬਾਬਾ ਅਤੇ ਸਾਡੇ ਨਾਲ ਨਰਿੰਦਰ ਸਿੰਘ ਜੀ ਗਿੱਲ, ਭਾਈ ਰਘਬੀਰ ਸਿੰਘ ਜੀ ਭੁੱਚਰ, ਜੋ ਕਿ ਜਥੇਦਾਰ ਤੇਜਾ ਸਿੰਘ ਭੁੱਚਰ ਦੇ ਪੋਤਰੇ ਨੇ, ਸਤਜੋਤ ਸਿੰਘ ਜੀ ਮੂਧਲ ਤੋਂ, ਰਾਜ ਸਿੰਘ ਸੁਲਤਾਨਵਿੰਡ ਤੋਂ ਅਤੇ ਭਾਈ ਮਹਿੰਗਾ ਸਿੰਘ ਜੀ ਬੱਬਰ ਦੇ ਪਰਿਵਾਰ ਨਾਲ ਅਤੇ ਹੋਰ ਸ਼ਹੀਦ ਪਰਿਵਾਰਾਂ ਨਾਲ ਸਲਾਹ ਮਸ਼ਵਰਾ ਕਰਨ ਦੇ ਬਾਅਦ ਅਸੀਂ ਇਹ ਵਿਚਾਰ ਕੀਤਾ, ਕਿਉਂਕਿ ਚੋਣਾਂ 1 ਜੂਨ ਨੂੰ ਹੋਣੀ ਪੈਣੀਆਂ ਨੇ, ਵੋਟਾਂ ਪੈਣੀਆਂ ਨੇ, ਇਸ ਕਰਕੇ ਅਸੀਂ ਇੱਕ ਦਿਨ ਦਾ ਪ੍ਰੋਗਰਾਮ ਅੱਗੇ ਮੁਲਤਵੀ ਕਰਤਾ ਤੇ ਹੁਣ 31 ਮਈ ਨੂੰ ਅਖੰਡ ਪਾਠ ਸਾਹਿਬ ਸਵੇਰੇ ਰੱਖੇ ਜਾਣਗੇ, ਜਿਹਦੇ ਭੋਗ 2 ਜੂਨ ਨੂੰ ਸਵੇਰੇ 7 ਵਜੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਪਾਏ ਜਾਣਗੇ। ਅਸੀਂ ਸਾਰੇ ਸਮੁੱਚੀ ਜਥੇਦਾਰ ਹਵਾਰਾ ਕਮੇਟੀ ਅਤੇ ਬਾਕੀ ਪੰਥਕ ਜਥੇਬੰਦੀਆਂ, ਸਾਡੇ ਨਾਲ ਪੰਜ ਪਿਆਰੇ ਵਿੱਚੋਂ ਭਾਈ ਸਤਨਾਮ ਸਿੰਘ ਜੀ ਖੰਡਾ, ਸਮੁੱਚੇ ਰੂਪ ਵਿੱਚ ਸਾਂਝੀ ਅਪੀਲ ਕਰ ਰਹੇ ਹਾਂ ਕਿ ਸਮੂਹ ਸੰਗਤਾਂ ਜਿਹੜੀਆਂ ਨੇ, ਜਥੇਬੰਦੀਆਂ ਜਿਹੜੀਆਂ ਨੇ, ਉਹ 2 ਜੂਨ ਨੂੰ ਸਵੇਰੇ 7 ਵਜੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਪਹੁੰਚ ਕੇ ਸ਼ਹੀਦ ਸਿੰਘਾਂ ਦੀ ਅਰਦਾਸ ਦੇ ਵਿੱਚ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਮੈਂ ਬੇਨਤੀ ਕਰਦੇ ਹਾਂ ਕਿ ਅਸੀਂ ਇਹਨਾਂ ਸ਼ਹਾਦਤਾਂ ਤੋਂ ਜਿਹੜਾ ਹੈ ਸਬਕ ਵੀ ਸਿੱਖਣਾ ਹੈ, ਲੈਸਨ ਸਿੱਖਣਾ ਹੈ ਔਰ ਇੱਕ ਮੈਸੇਜ ਲੈ ਕੇ ਜਾਣਾ ਹੈ ਘਰੋਂ ਘਰੀ ਕਿ ਜਿਹੜਾ ਕਾਰਜ ਇਹਨਾਂ ਸ਼ਹੀਦ ਸਿੰਘਾਂ ਨੇ ਆਰੰਭਿਆ ਸੀਗਾ, ਉਸ ਕਾਰਜ ਦੀ ਪੂਰਤੀ ਵਾਸਤੇ, ਪੰਥ ਦੀ ਚੜ੍ਹਦੀ ਕਲਾ ਵਾਸਤੇ, ਕੌਮੀ ਘਰ ਦੀ ਪ੍ਰਾਪਤੀ ਵਾਸਤੇ ਅਸੀਂ ਆਪਣੀ ਦ੍ਰਿੜਤਾ ਤੇ ਵਚਨਬੱਧਤਾ ਨਿਭਾਉਂਦੇ ਰਹਿਣਾ ਹੈ। ਮੈਂ
ਕਿ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਤੁਹਾਨੂੰ ਸਾਰਾ ਕੁਝ ਦੱਸ ਚੁੱਕੇ ਨੇ। ਇਹ ਜਿਹੜਾ ਸਮਾਗਮ ਹੈ, ਪਹਿਲਾਂ 1 ਜੂਨ ਨੂੰ ਮਨਾਇਆ ਜਾਣਾ ਸੀ, ਹੁਣ 2, ਉਹਦੇ ਬਾਰੇ ਇਹਨਾਂ ਨੇ ਦੱਸਿਆ ਵੀ 2 ਤਰੀਕ ਨੂੰ ਕਰਨਾ ਹੈ। ਇਹ ਅਸੀਂ 2016 ਤੋਂ ਸ਼ੁਰੂਆਤ ਕੀਤੀ ਸੀ। 2016 ਤੋਂ ਲੈ ਕੇ ਅੱਜ ਤੱਕ ਅਸੀਂ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਹਾਂ ਤੇ ਬਿਲਕੁਲ ਪੀਸਫੁੱਲ ਅਸੀਂ ਜਾ ਕੇ ਉੱਥੇ ਸਾਰਾ ਜਿਹੜਾ ਕੰਮ ਕਰਦੇ ਹਾਂ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਅਸੀਂ ਅਕਾਲ ਤਖਤ ਸਾਹਿਬ ਪਹੁੰਚਦੇ, ਉੱਥੇ ਅਰਦਾਸ ਕਰੀਦੀ ਹੈ ਸਿੰਘਾਂ ਦੀ ਚੜ੍ਹਦੀ ਕਲਾ ਵਾਸਤੇ, ਕੌਮ ਦੀ ਚੜ੍ਹਦੀ ਕਲਾ ਵਾਸਤੇ। ਪਰ ਕੁਝ ਸਮੇਂ ਤੋਂ ਅਸੀਂ 3 ਕੁ ਸਾਲਾਂ ਤੋਂ ਉਹਨਾਂ ਦੇ ਪਰਿਵਾਰ ਵੱਲੋਂ ਵੀ, ਭਾਈ ਮਹਿੰਗਾ ਸਿੰਘ ਬੱਬਰ ਦੇ ਪਰਿਵਾਰ ਵੱਲੋਂ ਤੇ ਹੋਰਨਾਂ ਗੁਰਸਿੱਖਾਂ ਵੱਲੋਂ ਵੀ ਅਖੰਡ ਪਾਠ ਸਾਹਿਬ ਹੋਣਾ ਚਾਹੀਦਾ। ਫਿਰ 3-4 ਸਾਲ ਤੋਂ ਉੱਥੇ ਅਖੰਡ ਪਾਠ ਸਾਹਿਬ ਹੁੰਦਾ ਹੈ। ਇਸ ਤੋਂ ਇਲਾਵਾ ਕੌਮੀਅਤ ਤੌਰ ਤੇ ਇਹ ਜਿਹੜਾ ਤੀਸਰਾ ਘੱਲੂਘਾਰਾ ਹੈ, ਇਹਨੂੰ ਮਨਾਉਣ ਵਾਸਤੇ ਹਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਹੋਣਾ ਚਾਹੀਦਾ। 5 ਤਰੀਕ ਦੀ ਰਾਤ ਨੂੰ ਅਸੀਂ ਸੁਲਤਾਨਵਿੰਡ ਪਿੰਡ ਦੇ ਵਿੱਚ, ਕਿਉਂਕਿ ਉਸ ਪਿੰਡ ਦੇ ਵਿੱਚ ਲਗਭਗ 50 ਸਿੰਘ ਸ਼ਹੀਦ ਹੋਏ ਹੁਣ ਤੱਕ ਦੇ ਸੰਘਰਸ਼ ਦੇ ਵਿੱਚ, ਤੇ ਬਹੁਤ ਸਾਰੇ ਉਸ ਵੇਲੇ ਵੀ 1984 ਵਿੱਚ ਵੀ ਉਹ ਸ਼ਹੀਦ ਹੋਏ ਸਨ, ਪਰ ਉਹਨਾਂ ਸਾਰਿਆਂ ਦਾ ਵੀ ਅਸੀਂ ਜੀ ਆਇਆਂ ਕਹਿਣ ਵਾਸਤੇ ਉੱਥੇ ਅਟਾਰੀ ਸਾਹਿਬ ਵਿਖੇ ਵੀ ਇਹ ਪ੍ਰੋਗਰਾਮ ਜਿਹੜਾ ਵਾ 5 ਤਰੀਕ ਸ਼ਾਮ ਦੇ ਵਿੱਚ ਸੋਹਰਾ ਰਹਿਰਾਸ ਸਾਹਿਬ ਦੇ ਪਾਠ ਦੇ ਉੱਤੋਂ ਸ਼ੁਰੂਆਤ ਹੋਏਗਾ 2 ਘੰਟੇ ਵਾਸਤੇ। ਇਸੇ ਤਰ੍ਹਾਂ ਪੁਰਾਤਨ ਦੀ ਤਵਾਂ ਦਾ ਜਿਸ ਤਰ੍ਹਾਂ ਅਸੀਂ ਕਰਦੇ ਹਾਂ, ਅਕਾਲ ਤਖਤ ਸਾਹਿਬ ਵਾਸਤੇ ਆਣ ਕੇ ਅਰਦਾਸ ਕਰਾਂਗੇ, ਸੱਚੇ ਪਾਤਸ਼ਾਹ ਕਿ ਕਿਰਪਾ ਕਰੋ, ਰਹਿਮਤ ਕਰੋ, ਜਿਹੜੇ ਸਿੰਘ ਸ਼ਹੀਦ ਹੋਏ ਨੇ ਉਹਨਾਂ ਦੀ ਪਰਿਵਾਰਾਂ ਦੀ ਚੜ੍ਹਦੀ ਕਲਾ ਲਈ ਅਰਦਾਸ, ਔਰ ਆਉਣ ਵਾਲੇ ਸਮੇਂ ਦੇ ਵਿੱਚ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇਸ ਮੁੱਖ ਹੁਕਮ ਅਨੁਸਾਰ ਅਸੀਂ ਚੱਲਣ ਦਾ ਜਿਹੜਾ ਯਤਨ ਕਰੀਏ, ਕਿਉਂਕਿ ਜਿਹੜੇ ਕੌਮੀਅਤ ਦੇ ਤੌਰ ਤੇ ਜਿਹੜੇ ਕੌਮੀ ਇਤਿਹਾਸ ਨੇ, ਉਹਨਾਂ ਦਾ ਜਿਹੜਾ ਅਸੀਂ ਜਿਹੜਾ ਗੁਰਪੁਰਬ ਮਨਾਉਂਦੇ ਹਾਂ ਜਾਂ ਉਹਨਾਂ ਦਾ ਅਸੀਂ ਦਿਹਾੜਾ ਮਨਾਉਂਦੇ ਹਾਂ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ, ਕਿਉਂਕਿ ਸ਼ਹੀਦ ਸਾਰਿਆਂ ਦੇ ਇਕੱਠੇ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।